ਹਾਂਜੀ।
ਹੁਕਮ ਦੇ ਵਿੱਚ ਹੈ। ਇਹ ਸਾਡੇ ਮਾੜੇ ਕਰਮ ਨੇ, ਅਸੀਂ ਕਰੀਏ, ਉੱਥੇ ਐਂ ਕਰਤਾ ਜੀ, ਉੱਥੇ ਐਂ ਹੋ ਗਿਆ ਜੀ, ਉੱਥੇ ਇਹ ਸਾਡੇ ਮਾੜੇ ਕਰਮ ਨੇ। ਮਹਾਰਾਜ ਕਹਿੰਦੇ ਮੇਰੇ ਹੁਕਮ ਚ ਹੁੰਦਾ ਸਾਰਾ ਕੁਛ।
ਹੂੰ।
ਫਿਰ
ਸੋਚਾ ਸੋਚ ਨਾ ਹੋਵਈ ਜੀ, ਆਪਣੀ ਸੋਚਾਂ ਨਾਲ ਹੁੰਦੀ।
ਫਿਰ ਆਹ ਦੱਸਿਆ ਜਿਹੜੇ ਅਸੀਂ ਕਹਿੰਦੇ ਐਂ ਹੁੰਦਾ ਹੁੰਦਾ।
ਨਾ ਕਾਕੀ।
ਫਿਰ ਮਹਾਰਾਜ ਆਹ ਦੱਸਦੇ ਨੇ ਵੀ ਕੀ ਹੋਇਆ
ਮਾਤਾ ਜੀ ਇਹ ਸਾਰੀ ਥੋੜੀ ਥੋੜੀ ਪੀਣਗੇ।
ਪੰਜਵੀਂ ਪੌੜੀ ਦੇ ਵਿੱਚ।
ਤੂੰ ਲਿਆ ਗਲਾਸ, ਗਲਾਸ ਲਿਆ ਖਾਲੀ।
ਕੋਈ ਨਾ, ਕੁਛ ਨੀ ਹੁੰਦਾ ਮਾੜੀ
ਜੇ ਜੁਗ ਚਾਰੇ ਆਰਜਾ, ਉਹ ਤੂੰ ਬਹਿ ਜਾ, ਰਹਿਣ ਦੇ।
ਮੈਨੂੰ ਪਤਾ ਹੈ ਨਾ, ਉਹ ਸਾਰਾ ਦਿਨ ਹੋ ਗਿਆ ਪੀਂਦੇ ਨੂੰ।
ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ
ਜ਼ਿਆਦਾ
ਬਸ।
ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ।
ਬਾਬਾ ਜੀ ਦਾ ਹੁਕਮ ਹੈ।
ਗੁਰਬਾਣੀ ਸੱਚ ਕਹਿ ਰਹੀ ਹੈ,
ਮੰਨ ਲਓ।
ਗੁਰਬਾਣੀ ਸੱਚ ਕਹਿ ਰਹੀ ਆ, ਅਸੀਂ ਝੂਠੇ ਆ।
ਜ਼ਿਆਦਾ ਨਹੀਂ, ਇੱਕ ਗਲਾਸ
ਕਹਿੰਦੇ ਚਾ- ਚਾਰ ਯੁੱਗਾਂ ਦੀ ਉਮਰ ਮਿਲ ਜੇ,
ਪੀ ਲਈ, ਮੜੀ ਮੜੀ ਤੋਂ ਕੀਤੀ।
ਫਿਰ ਕਹਿੰਦੇ ਹਜ਼ਾਰਾਂ ਗੁਣਾ ਹੋਰ ਵੱਧ ਜੇ,
ਨਹੀਂ ਭਰਿਆ।
ਫਿਰ ਕਹਿੰਦੇ ਜਿੰਨੇ ਖੰਡ ਬ੍ਰਹਮੰਡ ਨੇ ਸਾਰੇ ਉਹਦੇ ਮਗਰ ਉਸਤਤੀ ਕਰਦੇ ਹੁਣ, ਚੰਗਾ ਨਾਂ ਰਖਾ ਲੇ, ਜਸ ਹੁੰਦਾ ਹੋਵੇ।
ਹੂੰ। ਹਾਂ।
ਫਿਰ ਮਾਰੇ ਬਹਿ ਗਏ ਨੇ, ਐਨਾ ਕੁਛ ਹੁੰਦਾ ਹੋਵੇ ਮਗਰ ਉਰੇ ਫਿਰਦੇ ਹੋਣ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ।
ਬਾਤ ਨਾ ਪੁੱਛੇ ਕੋਈ।
ਉਹ ਕਹਿੰਦੇ ਨੂੰ ਕੋਈ ਨਹੀਂ ਪੁੱਛਦਾ ਜੇ ਰੱਬ ਨੂੰ ਨਹੀਂ ਭਾਉਂਦਾ। ਸਾਡੇ ਗੱਲਾਂ ਨਾਲ ਕੁਛ ਨਹੀਂ ਹੁੰਦਾ, ਅਸੀਂ ਆਏ ਆਏ ਆ। ਜੇ ਸਾਡਾ ਕਰਮ ਹੀ ਨਹੀਂ ਮਹਾਰਾਜ ਨੂੰ ਭਾਉਂਦਾ, ਤੁਹਾਡੇ ਕਹਿਣ ਤੋਂ ਬਾਬੇ ਨਹੀਂ ਬਣਦੇ, ਤੁਹਾਡੇ ਕਹਿਣ ਤੋਂ ਮਾੜੇ ਨਹੀਂ ਬਣਦੇ, ਚੰਗੇ ਨਹੀਂ ਬਣਦੇ। ਉਹ ਜੋ ਮਾਲਕ ਨੂੰ ਭਾਵੇ। ਇੱਕ ਬੇਟੀ ਆ, ਉਹਨੂੰ ਦੁਨੀਆ ਕਹਿੰਦੀ ਆ ਬਹੁਤ ਸ਼ਰੀਫ ਆ ਜੀ, ਬਹੁਤ ਸਿਆਣੀ ਆ ਜੀ, ਉਹ ਹਰ ਇੱਕ ਉਹਦੀ ਉਸਤਤੀ ਕਰਦਾ
ਮਾਤਾ, ਇੱਕ ਗਲਾਸ ਦਿਓ। ਇੱਕ ਗਲਾਸ ਦਿਓ।
ਹੈ, ਤੇ ਇਹ ਦੇਵੀ ਆ ਜੀ, ਬਹੁਤ ਉਸਤਤੀ ਕਰਦਾ ਹਰ ਇੱਕ, ਪਰ ਵਡਿਆਈ ਉਹਦੀ ਬਹੁਤ ਹੋ ਰਹੀ ਹੈ।
ਹਾਂ।
ਫਿਰ ਮੈਂ ਪਤਾ ਕੀ ਕਹਿੰਦੇ ਨੇ,
ਸਾਰਿਆਂ ਨੂੰ ਦੇ ਦਿਓ।
ਉਹਦੇ ਘਰ ਉਹਦੀ ਬਣਦੀ ਨਹੀਂ।
ਸਾਰਿਆਂ ਨੂੰ ਆ ਗਈ ਚਾਹ?
ਉਹ ਬਹਿ ਜਾ ਹੁਣ ਤੂੰ, ਉਹਦੇ ਘਰ ਉਹਦੀ ਬਣਦੀ ਨਹੀਂ। ਫਿਰ ਇਹ ਦੱਸ ਵੀ ਦੁਨੀਆ ਵਡਿਆਈ ਨੂੰ ਕੀ ਦੇ ਦੂਗੀ? ਹੈਂ, ਦੁਨੀਆ ਵਡਿਆਈ ਕੀ ਦੇ ਦੂਗੀ ਉਹਨੂੰ?
ਹਾਂਜੀ।
ਹਾਂ।
ਜਿਹਦੇ ਆਸਰੇ ਉਹਦੀ ਜ਼ਿੰਦਗੀ ਹੈ, ਜਿਹਦੇ ਆਸਰੇ ਉਹਦੇ ਲੋੜਾਂ ਪੂਰੀਆਂ ਹੋਣੀਆਂ ਨੇ, ਉਹਦੀ ਇੱਜ਼ਤ ਹੈ, ਹੈਂ, ਦੁਨੀਆ ਦੇ ਦੂਗੀ? ਇੱਕ ਬੇਟੀ ਦੂਜੀ ਆ, ਉਹ ਬੇਟੀ ਸਿੱਧੀ ਸਾਦੀ ਆ, ਕੋਈ ਉਹਨੂੰ ਪਾਗਲ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ, ਪਰ ਉਹਦੇ ਉਹਦੇ ਘਰ ਨਾਲ ਬਣਦੀ ਆ। ਦੁਨੀਆ ਦਾ ਕੀ ਵਿਗਾੜ ਦੂਗੀ ਉਹਨੇ? ਦੁਨੀਆ ਤੋਂ ਕੀ ਲੈਣਾ ਹੈ?
ਹਾਂ।
ਜਿਹਦੀ ਲੋੜ ਆ ਉਹਦੇ ਨਾਲ ਉਹਦੀ ਬਣਦੀ ਆ। ਇਹ ਉਹ ਰਸਤਾ ਹੈ ਗੁਰੂ ਨਾਨਕ ਜੀ ਦਾ। ਇਹ ਦਸ ਪਾਤਸ਼ਾਹ ਉਹੀ ਨਹੀਂ, ਉਹੀ ਨਹੀਂ ਸ੍ਰਿਸ਼ਟੀ ਤੇ ਨਾ ਗੱਲਾਂ ਕਰਨੀਆਂ ਕੁਛ ਹੋਰ ਨੇ, ਕਮਾਈ ਕਰਨੀ ਕੁਛ ਹੋਰ ਆ। ਦਸ ਪਾਤਸ਼ਾਹ ਦੀ ਕਮਾਈ ਆ ਕਾਕਾ।
ਹੈਂ, ਦਸ ਪਾਤਸ਼ਾਹਾਂ ਦੀ ਕਰਨੀ ਆ, ਗੱਲਾਂ ਨਹੀਂ ਸਾਨੂੰ ਕ- ਦੱਸ ਨਹੀਂ ਸਿਖਿਆ। ਕਹਿਣਾ ਤਾਂ ਉਹ ਹੈ ਜਿਹਨੇ ਕਮਾ ਕੇ ਦਿਖਾਇਆ, ਜਿਹਨੇ ਬਣ ਕੇ ਦਿਖਾਇਆ। ਇਹ ਤਾਂ ਕਹਿੰਦੇ ਬਾਬਾ ਜੀ ਕੋਈ ਕਰਮ ਚੰਗੇ ਨੇ ਜਿਹੜੇ ਘਰਾਂ 'ਚ ਮਿਲੀਆਂ ਨੇ। ਅਗਲੀ ਫਸਲ ਆ, ਸਾਹਮਣਾ ਨਾ ਸਾਹਮਣਾ, ਉਹ ਅੱਗੇ ਆਪਣੀ ਅਗਲੀ ਫਸਲ ਹੈ। ਬਸ ਆ ਬਣਾ, ਉਹ ਅੱਗੇ ਆਪਣੀ ਅਗਲੀ ਫਸਲ ਹੈ, ਸਾਹਮਣਾ ਨਾ ਸਾਹਮਣਾ, ਇਹ ਪਿਛਲਾ ਪੁੰਨ ਦੀ ਆਪਾਂ ਨੂੰ ਮਹਾਰਾਜ ਨੇ ਦਿੱਤਾ ਵੀ ਇਸ ਤੋਂ ਬਾਅਦ ਅਸੀਂ ਕੁਛ ਨਹੀਂ ਕਰਨਾ।
ਠੀਕ ਹੈ।
ਛਕ ਲਓ। waheguru ji ਕਾ ਖਾਲਸਾ।